ਅੱਜ ਅਸੀਂ ਪਿੰਡ ਜਾਜਾ, ਜ਼ਿਲ੍ਹਾ Hoshiarpur, tanda ਵਿਖੇ ਸਾਨੂੰ ਇਨਫੋਰਮੇਸ਼ਨ ਸਾਡੇ ਸਰਪੰਚ ਸਾਹਿਬ ਨੇ, ਇੱਥੋਂ ਦੇ ਸਰਪੰਚ ਸਾਹਿਬ ਨੇ ਦਿੱਤੀ ਸੀ ਕਿ ਇੱਥੇ ਪਨੀਰ ਜਿਹੜਾ ਹੈਗਾ ਸ਼ੱਕੀ ਆਧਾਰ ਤੇ ਸਟੋਰ ਕੀਤਾ ਜਾਂਦਾ ਹੈ, ਜਿਹੜਾ ਬਾਹਰੋਂ ਸਪਲਾਈ ਹੋ ਰਿਹਾ ਹੈ ਡਿਸਟ੍ਰਿਕਟ ਤੋਂ। ਔਰ ਉਹਨੂੰ ਦੇਖਦੇ ਹੋਏ ਹੀ ਸਾਡੀ ਟੀਮ ਜਿਹੜੀ food safety team sampling ਲਈ ਇੱਥੇ ਆਈ ਹੈ। ਜਿੱਥੇ ਆ ਕੇ ਅਸੀਂ ਦੇਖਿਆ ਕਿ ਇੱਕ ਘਰ ਦੇ ਵਿੱਚ ਫਰੀਜ਼ਰ ਰੱਖਿਆ ਹੋਇਆ ਸੀ ਔਰ ਜਿੱਥੇ ਉਹਨਾਂ ਨੇ ਪਨੀਰ ਸਟੋਰ ਕੀਤਾ ਹੋਇਆ ਸੀ। ਕੁਝ ਪਨੀਰ ਤੇ ਫਰੈਸ਼ ਆਇਆ ਸੀ ਤੇ ਕੁਝ ਜਿਹੜਾ ਪਨੀਰ ਹੈਗਾ ਪੁਰਾਣਾ ਹੈਗਾ ਸੀ, ਜਿਹੜਾ ਕਿ ਸਮੈਲ ਵੀ ਮਾਰਦਾ ਸੀ। ਉਹ ਪਨੀਰ ਚੋਂ ਅਸੀਂ ਜਿਹੜੇ ਆ ਦੋ ਤਰ੍ਹਾਂ ਦੇ ਸੈਂਪਲ ਵੀ ਲੈ ਲਏ ਆ, ਜਿਹੜੇ ਕਿ ਅਸੀਂ ਲੈਬੋਰਟਰੀ 'ਚ ਭੇਜ ਕੇ ਜੋ ਉਹਨਾਂ ਦੀ ਰਿਪੋਰਟ ਆਏਗੀ, ਉਹਦੇ ਹਿਸਾਬ ਨਾਲ ਮਾਨਯੋਗ ਅਦਾਲਤ ਵਿੱਚ ਕੇਸ ਭੇਜਾਂਗੇ। ਔਰ ਜਿਹੜਾ ਪਨੀਰ ਸਾਨੂੰ ਸਮੈਲ ਵੀ ਨਹੀਂ ਠੀਕ ਆ ਰਿਹਾ ਸੀ, ਟੇਸਟ ਵੀ ਠੀਕ ਨਹੀਂ ਹੈਗਾ ਸੀ, ਉਹਨੂੰ ਅਸੀਂ ਹੁਣੇ ਚੱਕ ਕੇ ਉੱਥੇ ਨਾਲ ਹੀ ਡਿਸਟਰੋਏ ਕਰ ਦਿੱਤਾ ਗਿਆ। ਅੱਜ ਅਸੀਂ ਪਿੰਡ ਜਾਜਾ, ਜ਼ਿਲ੍ਹਾ Hoshiarpur, tanda ਵਿਖੇ ਸਾਨੂੰ ਇਨਫੋਰਮੇਸ਼ਨ ਸਾਡੇ ਸਰਪੰਚ ਸਾਹਿਬ ਨੇ, ਇੱਥੋਂ ਦੇ ਸਰਪੰਚ ਸਾਹਿਬ ਨੇ ਦਿੱਤੀ ਸੀ ਕਿ ਇੱਥੇ ਪਨੀਰ ਜਿਹੜਾ ਹੈਗਾ ਸ਼ੱਕੀ ਆਧਾਰ ਤੇ ਸਟੋਰ ਕੀਤਾ ਜਾਂਦਾ ਹੈ, ਜਿਹੜਾ ਬਾਹਰੋਂ ਸਪਲਾਈ ਹੋ ਰਿਹਾ ਹੈ ਡਿਸਟ੍ਰਿਕਟ ਤੋਂ। ਔਰ ਉਹਨੂੰ ਦੇਖਦੇ ਹੋਏ ਹੀ ਸਾਡੀ ਟੀਮ ਜਿਹੜੀ food safety team sampling ਲਈ ਇੱਥੇ ਆਈ ਹੈ। ਜਿੱਥੇ ਆ ਕੇ ਅਸੀਂ ਦੇਖਿਆ ਕਿ ਇੱਕ ਘਰ ਦੇ ਵਿੱਚ ਫਰੀਜ਼ਰ ਰੱਖਿਆ ਹੋਇਆ ਸੀ ਔਰ ਜਿੱਥੇ ਉਹਨਾਂ ਨੇ ਪਨੀਰ ਸਟੋਰ ਕੀਤਾ ਹੋਇਆ ਸੀ। ਕੁਝ ਪਨੀਰ ਤੇ ਫਰੈਸ਼ ਆਇਆ ਸੀ ਤੇ ਕੁਝ ਜਿਹੜਾ ਪਨੀਰ ਹੈਗਾ ਪੁਰਾਣਾ ਹੈਗਾ ਸੀ, ਜਿਹੜਾ ਕਿ ਸਮੈਲ ਵੀ ਮਾਰਦਾ ਸੀ। ਉਹ ਪਨੀਰ ਚੋਂ ਅਸੀਂ ਜਿਹੜੇ ਆ ਦੋ ਤਰ੍ਹਾਂ ਦੇ ਸੈਂਪਲ ਵੀ ਲੈ ਲਏ ਆ, ਜਿਹੜੇ ਕਿ ਅਸੀਂ ਲੈਬੋਰਟਰੀ 'ਚ ਭੇਜ ਕੇ ਜੋ ਉਹਨਾਂ ਦੀ ਰਿਪੋਰਟ ਆਏਗੀ, ਉਹਦੇ ਹਿਸਾਬ ਨਾਲ ਮਾਨਯੋਗ ਅਦਾਲਤ ਵਿੱਚ ਕੇਸ ਭੇਜਾਂਗੇ। ਔਰ ਜਿਹੜਾ ਪਨੀਰ ਸਾਨੂੰ ਸਮੈਲ ਵੀ ਨਹੀਂ ਠੀਕ ਆ ਰਿਹਾ ਸੀ, ਟੇਸਟ ਵੀ ਠੀਕ ਨਹੀਂ ਹੈਗਾ ਸੀ, ਉਹਨੂੰ ਅਸੀਂ ਹੁਣੇ ਚੱਕ ਕੇ ਉੱਥੇ ਨਾਲ ਹੀ ਡਿਸਟਰੋਏ ਕਰ ਦਿੱਤਾ ਗਿਆ। ਅਸੀਂ ਜਿਹੜੇ ਸੈਂਪਲ ਅੱਜ ਲੈਤੇ ਆ, ਉਹਨੂੰ ਅਸੀਂ ਅੱਜ ਹੀ ਭੇਜ ਦਾਂਗੇ ਲੈਬੋਰਟਰੀ 'ਚ ਟੈਸਟਿੰਗ ਲਈ, ਜਿਹੜੀ ਕਿ ਸਾਡੀ ਖਰੜ ਲੈਬ ਹੈਗੀ ਆ। ਉਹ ਨੀਅਰ ਅਬਾਊਟ 14 ਡੇਜ਼ 'ਚ ਉਹਦੀ ਲੈਬੋਰਟਰੀ ਦੀ ਰਿਪੋਰਟ ਆ ਜਾਂਦੀ ਹੈ। ਜੋ ਰਿਪੋਰਟ ਆਏਗੀ, ਉਹਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਬਣਦੇ ਹੋਏ ਅਸੀਂ ਮਾਨਯੋਗ ਅਦਾਲਤ 'ਚ ਕੇਸ ਭੇਜਾਂਗੇ।
ਸਰ, ਜੇ ਮੰਨ ਲਓ
ਇਸ ਤਰ੍ਹਾਂ ਹੁੰਦਾ ਹੈ ਕਿ ਜੇ ਤੇ ਕੋਈ ਐਕਸ਼ਨ ਅਸੀਂ ਨਹੀਂ ਲੈਣਾ, ਮਾਨਯੋਗ ਅਦਾਲਤ ਨੇ ਲੈਣਾ ਹੁੰਦਾ ਆ। ਜੇ ਤੇ ਕੇਸ ਜਿਹੜਾ ਹੈ ਅਨਸੇਫ ਆਂਦਾ ਆ ਤੇ ਫਿਰ ਕੋਰਟ ਦੇ ਵਿੱਚ ਚੱਲੇਗਾ ਕੇਸ। ਅਗਰ ਜਿਹੜਾ ਹੈਗਾ ਕਿ ਸਬ ਸਟੈਂਡਰਡ ਆਂਦਾ ਆ ਤੇ ਫਿਰ ਏਡੀਸੀ ਸਾਹਿਬ ਦੀ ਕੋਰਟ ਵਿੱਚ ਚੱਲੇਗਾ ਕੇਸ।
ਭਾਜੀ ਠੀਕ ਆ?
ਸੰਜੇ, ਸਾਈਡ ਤੇ ਹੋ ਜਾ ਸੰਜੇ, ਸਾਈਡ ਤੇ ਹੋ ਜਾ ਸੰਜੇ। ਸਾਹਮਣੇ ਦੇਖ ਇੱਧਰ, ਤੂੰ ਇੱਧਰ ਦੇਖ।
ਆ ਦੇ ਦੇ ਪਕੜਾ। मिट्टी डाल इस पे भी।
ਭਾਜੀ, ਉਧਰ ਹੋ ਜਾਣਾ।
ਮਿੱਟੀ ਪਾ ਦੋ।